ਵਿਸ਼ਵ ਜਾਗ੍ਰਿਤੀ ਮਿਸ਼ਨ ਸਰਹੰਦ ਮੰਡਲ ਵੱਲੋਂ ਤਿੰਨ ਅਕਤੂਬਰ ਤੋਂ ਛੇ ਅਕਤੂਬਰ ਤੱਕ ਵਿਸ਼ਾਲ ਭਗਤੀ ਸਤਸੰਗ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪਰਮ ਪੂਜਨੀਕ ਗੁਰਦੇਵ ਸ਼੍ਰੀ ਸੁਧਾਂਸ਼ੂ ਜੀ ਮਹਾਰਾਜ ਆਪਣੇ ਪ੍ਰਵਚਨਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਪ੍ਰੋਗਰਾਮ ਬਾਰੇ ਵਿਸ਼ਵ ਜਾਗ੍ਰਿਤੀ ਮਿਸ਼ਨ ਸਰਹੰਦ ਮੰਡਲ ਦੀ ਤਰਫੋਂ ਅਸ਼ਵਨੀ ਗਰਗ ਅਤੇ ਡਾਕਟਰ ਹਤਿੰਦਰ ਸੂਰੀ ਨੇ ਦੱਸਿਆ ਕਿ ਇਹ ਸਤਸੰਗ ਸਰਹੰਦ ਦੇ ਰਾਣਾ ਹੈਰੀਟੇਜ ਵਿਖੇ ਹੋਵੇਗਾ, ਜਿਸ ਵਿੱਚ ਪਹਿਲਾ ਸਤਸੰਗ ਤਿੰਨ ਅਕਤੂਬਰ ਨੂੰ ਸ਼ਾਮੀ ਸਾਢੇ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹੋਵੇਗਾ, ਜਿਸ ਤੋਂ ਬਾਅਦ ਚਾਰ ਤੋਂ ਛੇ ਅਕਤੂਬਰ ਨੂੰ ਸਵੇਰੇ ਸਾਢੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਅਤੇ ਸ਼ਾਮੀ ਸਾਢੇ ਚਾਰ ਤੋਂ ਲੈ ਕੇ ਸੱਤ ਵਜੇ ਤੱਕ ਸਤਸੰਗ ਕੀਤਾ ਜਾਵੇਗਾ ਤੇ ਇਸ ਤੋਂ ਇਲਾਵਾ ਛੇ ਅਕਤੂਬਰ ਨੂੰ ਸਵੇਰੇ ਬਾਰਾਂ ਵਜੇ ਮੰਤਰ ਦੀਕਸ਼ਾ ਵੀ ਦਿੱਤੀ ਜਾਵੇਗੀ।
ਡਾਕਟਰ ਸਾਹਿਬ, ਅੱਜ ਜਿਹੜੀ ਮੀਟਿੰਗ ਦਾ ਕੀ ਏਜੰਡਾ ਸੀ?
ਅੱਜ ਦੀ ਮੀਟਿੰਗ ਅਸੀਂ ਇਸ ਲਈ ਰੱਖੀ ਹੈ ਕਿ ਇੱਕ ਤਾਂ ਅਸੀਂ ਅੱਜ ਤੋਂ ਆਫੀਸ਼ੀਅਲੀ ਸ਼ੁਰੂਆਤ ਕਰ ਰਹੇ ਹਾਂ। ਕੱਲ ਸਾਡਾ ਭੂਮੀ ਪੂਜਨ ਤੋਂ ਸ਼ੁਰੂ ਹੋ ਜਾਏਗਾ। ਭੂਮੀ ਭੂਮੀ ਪੂਜਨ ਤੋਂ ਬਾਅਦ ਸਾਰੇ ਕਾਰਜਕਰਤਾਵਾਂ ਦੀ ਇੱਕ ਬੈਠਕ ਰੱਖੀ ਹੋਈ ਹੈ, ਜਿਹਦੇ ਵਿੱਚ ਸਭ ਨੂੰ I card issue ਕੀਤੇ ਜਾਣਗੇ। ਔਰ ਦੂਸਰਾ ਇੰਪੋਰਟੈਂਟ ਟੌਪਿਕ, ਅਸੀਂ ਚਾਹੁੰਦੇ ਹਾਂ ਕਿ ਬਹੁਤ ਸੁਨਹਿਰਾ ਅਵਸਰ ਹੈ ਸਾਰੇ ਸ਼ਹਿਰ ਵਾਸੀਆਂ ਲਈ ਕਿ ਇੱਥੇ ਵਰਦਾਨ ਸਿੱਧੀ ਸਾਧਨਾ ਵੀ ਸਤਸੰਗ ਦੇ ਨਾਲ ਹੋਣੀ ਹੈ। ਸਤਸੰਗ ਸ਼ਾਮ ਦੇ ਟਾਈਮ ਰਹੇਗਾ, ਸਵੇਰ ਦੇ ਟਾਈਮ ਵਰਦਾਨ ਸਿੱਧੀ ਸਾਧਨਾ ਹੋਏਗੀ। ਇਹ ਇੱਕ ਬਹੁਤ ਅੱਛੇ ਲੈਵਲ ਦੀ ਮੈਡੀਟੇਸ਼ਨ ਹੈ, ਜਿਹਦੇ 'ਚ ਲੋਕ ਸ਼ਹਿਰ ਦੇ ਪਾਰਟਿਸਿਪੇਟ ਕਰਕੇ ਫਾਇਦਾ ਚੁੱਕ ਸਕਦੇ ਹੈ। ਇਹ ਪ੍ਰੋਸਪੈਰਿਟੀ ਲਈ ਹੁੰਦੀ ਹੈ, ਗਰੋਥ ਲਈ ਹੁੰਦੀ ਹੈ। ਜਿਹੜੇ ਇਹ ਦਿਨਾਂ ਦੇ ਵਿੱਚ ਇਹ ਸਾਧਨਾ ਵੈਸੇ ਹੀ ਬਹੁਤ ਸ਼ੁਭ ਮੰਨੀ ਜਾਂਦੀ ਹੈ, ਕਿਉਂਕਿ ਜਦੋਂ ਇਹ ਸਤਸੰਗ ਸ਼ੁਰੂ ਹੋਣਾ, ਪਹਿਲਾ ਦਿਨ ਨਰਾਤਾ ਹੀ ਹੈ। ਬਾਕੀ ਸਾਡੇ ਪ੍ਰਧਾਨ ਜੀ ਦੱਸਣਗੇ ਇਸ ਬਾਰੇ।
ਬਸ ਉਸ ਅ, ਗਿਆਨ ਜਿਹੜੀ ਗਿਆਨ ਸਿੱਧੀ ਸਾਧਨਾ ਬਾਰੇ ਦੱਸ ਦਿਓ।
ਇਹ ਹੁਣ ਇਹ ਮੈਂਸ਼ਨ ਕਰ ਦਿਓ ਕਿ ਇਹ ਦੋ
ਕਿੰਨੇ ਸੈਸ਼ਨ ਨੇ ਸਰ ਤੇ ਕੀ ਕੀ ਕੀਤਾ ਜਾਊਗਾ ਇਹਦੇ ਵਿੱਚ?
ਜਿਸ ਤਰ੍ਹਾਂ ਕਿ ਸਭ ਨੂੰ ਦੱਸਿਆ ਹੀ ਗਿਆ ਹੈ, ਵਿਸ਼ਵ ਵਿਖਿਆਤ ਸੰਤ ਸ੍ਰੀ ਸੁਧਾਂਸ਼ੂ ਜੀ ਮਹਾਰਾਜ ਸਰਹੰਦ ਮੰਡੀ ਵਿਖੇ ਆ ਰਹੇ ਹੈ। ਤਿੰਨ ਅਕਤੂਬਰ ਪਹਿਲਾ ਨਵਰਾਤਰਾ, ਜਿਸ ਦਿਨ ਉਹ ਆਉਣਗੇ। ਪਹਿਲੇ ਦਿਨ ਜਿਹੜਾ ਸਤਸੰਗ ਹੈ, ਸ਼ਾਮੀ ਸਾਢੇ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹੋਏਗਾ। ਚਾਰ ਤੇ ਪੰਜ ਤਰੀਕ ਨੂੰ ਸਵੇਰੇ ਮੈਡੀਟੇਸ਼ਨ ਸੈਸ਼ਨ ਲੱਗਣਗੇ। ਵਰਦਾਨ ਸਿੱਧੀ ਸਾਧਨਾ ਗੁਰੂ ਜੀ ਕਰਵਾਉਣਗੇ, ਜਿਹੜੀ ਕਿ ਅੱਜ ਦੇ ਟਾਈਮ ਜਿਹੜਾ ਆਪਣੇ ਸਭ ਨੂੰ ਡਿਪਰੈਸ਼ਨ ਦੀ ਬਿਮਾਰੀ ਹੈ, ਟੈਨਸ਼ਨ ਹੈ, ਸਿਹਤ ਦੀ ਗੱਲ ਹੈ ਜਾਂ ਕਿਸੇ ਨੂੰ ਕੋਈ ਧਨ ਸੰਬੰਧੀ ਸਮੱਸਿਆ ਹੈ, ਉਸ ਨੂੰ ਦੂਰ ਕਰਨ ਵਾਸਤੇ ਇਹ ਬੜੀ ਯੂਜ਼ਫੁਲ ਰਹੇਗੀ। ਛੇ ਤਰੀਕ ਨੂੰ ਸਵੇਰੇ ਹਵਨ ਯੱਗ ਹੋਏਗਾ।